राम राम जी। आज नगौर की मंडी आए। ये भी बड़े शौकीन बंदे हैं पूरे दोनों पार्टी, ਬਿੰਦਰ ਮੁੱਲਾਪੁਰ, ਬਿੰਦਰ ਸਰਪੰਚ ਸਾਹਿਬ, ਬਿੰਦਰ ਛੰਨਾ।
ਸਰਪੰਚ ਆ।
ਕਿਉਂ ਇਹਨਾਂ ਨੇ ਹੁਣ ਕਾਲਾ ਬੱਚਾ ਵੇਚਿਆ ਦੀ ਪਹਿਲਾਂ, ਅੱਜ ਦੀ ਸਾਲ ਪਹਿਲਾਂ, ਦਸ ਸਾਲ ਪਹਿਲਾਂ, ਅਠਾਰਾਂ ਚ ਵੇਚਿਆ ਦੀ ਬਾਈ। ਅੱਜ ਦੀ ਘੜੀ ਤਾਂ ਪੰਜਾਹ ਲੱਖ ਦਾ ਬੱਚਾ ਬਾਈ। ਉਹ ਉਹ ਮਿੱਤੂ ਲਿਆ ਦੀ, ਬਾਈ ਨੂੰ ਪੁੱਛ ਲਈ, ਧੱਕੇ ਨਾਲ ਵੇਚਿਆ ਦੀ। ਇਹ ਬੱਚੇ ਪੂਰੇ ਟੌਪ ਦੇ, ਜਿੰਨੇ ਬੱਚੇ ਮੈਂ ਦਿੱਤੇ ਨਾ ਇਹਨਾਂ ਨੂੰ, ਇਹ ਇਕੱਠਾ ਹੀ ਗਰੁੱਪ ਹੈ।
ਇਹ ਬਿੱਟੀ ਦੁ ਇਹ ਬਿ- ਇਹ ਬਿੱਟੂ ਦੁੱਗਰੀ।
ਬਿੱਟੂ ਦੁਗਰੀ। ਐ ਨਾ ਗੱਲ, ਪਰਮਾਤਮਾ ਦੀ ਕਿਰਪਾ ਨਾਲ ਗਊ ਦੇ ਜਾਏ ਆਪਣੇ ਦਿੱਤੇ ਹੋਏ ਭੱਜਦੇ ਵੀ ਐ। ਅੱਜ ਸਾਰਾ ਇਹਨਾਂ ਨੇ ਬੱਚਾ ਤਾਂ ਮੇਤੋਂ ਹੀ ਲੈਣਾ ਸਪੈਸ਼ਲ, ਮੈਨੂੰ ਪਤਾ ਹੈ। ਤੇ ਕਹਿੰਦੇ ਨੀਟੂ ਨਗੌਰ ਦੀ ਮੰਡੀ ਆਉਣਾ ਹੈ। ਮੈਂ ਕਿਹਾ ਫਿਰ ਨਗੌਰ ਦੀ ਮੰਡੀ ਆਉਣਾ, ਮੈਂ ਕਿਹਾ ਆਜੋ, ਇੰਜੋਏ ਕਰੋ। ਤੇ ਮੰਡੀ ਵੀ ਆਇਆ ਨਗੌਰ ਦੀ ਪਰਮਾਤਮਾ ਦੀ ਕਿਰਪਾ ਨਾਲ। ਬੱਚੇ ਵੀ ਇਹਨਾਂ ਨੂੰ ਪੂਰੇ ਟੌਪ ਦੇ ਦਿੱਤੇ ਹੋਏ ਐ, ਹੁਣ ਵੀ ਦਿੱਤੇ ਆ ਵਧੀਆ।
ਕੱਲ ਨੂੰ ਵੀ ਲੈਣਾ।
ਕੱਲ ਨੂੰ ਵੀ ਪੂਰੇ ਸਿਰੇ ਦਾ ਬੱਚਾ ਲੈਣਾ, ਚੈਂਪੀਅਨ ਬੱਚਾ। ਇਹ ਇਕੱਠਾ ਹੀ ਗਰੁੱਪ ਹੈ, ਸਰਪੰਚ ਸਾਹਿਬ ਆਇਆ ਹੋਇਆ ਹੈ।
ਸਰਪੰਚ ਨੇ ਆਉਣਾ। ਕੱਲ ਨੂੰ ਸਰਪੰਚ ਨੇ ਆਉਣਾ ਪੱਖੋਲੀਏ।
ਕੱਲ ਨੂੰ ਪਰਸੋਂ ਨੂੰ ਪੱਖੋਲੇ ਸਰਪੰਚ ਵੀ ਪਹੁੰਚ ਜੂ ਨਗੌਰ ਦੀ ਮੰਡੀ।
ਕੱਲ ਨੂੰ ਗਿਆਰਾਂ ਵਜੇ।
ਕੱਲ ਨੂੰ ਗਿਆਰਾਂ ਵਜੇ ਸਰਪੰਚ ਸਾਹਿਬ ਨੇ ਪਹੁੰਚ ਜਾਣਾ ਪੱਖੋਲੀਏ ਨੇ, ਉਹ ਵੀ ਆ ਰਿਹਾ ਹੈ।
ਐਸ ਨਾਰੰਗਵਾਲ।
ਆਰਸੋਨੀ ਨਾਰੰਗਵਾਲ ਬੱਟੇ ਨਹੀਂ, ਕਿਉਂ ਇਹ ਆਪਣਾ ਇਕੱਠਾ ਹੀ ਗਰੁੱਪ ਹੈ ਬਾਈ, ਚਾਹੇ ਫਰਕ ਕਿੰਨਾ ਮਰਜ਼ੀ ਪੈ ਜਾਵੇ। ਅਰਸ ਨਾਰੰਗਵਾਲ, ਬੱਟਾ, ਜੱਗੀ ਬਾਈ ਆਸੀ, ਇਹ ਸਾਡਾ ਇਕੱਠਾ ਹੀ ਗਰੁੱਪ ਹੈ ਬਾਈ। ਚਾਹੇ ਕੁਛ ਲੋਕ ਕੁਛ ਮਰਜ਼ੀ ਕਹੀ ਜਾਵੇ, ਆਪਣੀ ਉਹ ਕਹਿੰਦੇ ਨਹੀਂ ਹੁੰਦੇ, ਆਪਣਾ ਇਕੱਠਾ ਗਰੁੱਪ ਹੈ ਇਕੱਠਾ। ਫਰਕ ਚਾਹੇ ਕੁਛ ਪੈ ਜਾਵੇ, ਅੱਜ ਕੁਛ ਹੈ, ਕੱਲ ਨੂੰ ਕੁਛ ਹੈ, ਲੋਕ ਕੁਛ ਮਰਜ਼ੀ ਕਹੀ ਜਾਵੇ। ਕਿਉਂ ਪ੍ਰੇਮ ਤਾਂ ਪ੍ਰੇਮ ਹੀ ਹੈ ਇੱਥੇ। ਇਹ ਸਾਰਾ ਇਕੱਠਾ ਹੀ ਗਰੁੱਪ ਹੈ। ਨਗੌਰ ਦੀ ਮੰਡੀ ਆਏ ਹੋਏ ਅੱਜ। ਘੁਮਾਓ ਕੈਮਰਾ ਸਾਰੇ ਬਾਈ।
ਹੋ ਗਿਆ ਕਿ ਮੈਨੂੰ ਮਿਲ ਜਾਂਦੇ ਆਉਂਦੇ ਨੂੰ।
ਇਹ ਮੇਰੇ ਖਾਸ ਫਰੈਂਡ ਹੈ ਬਾਈ, ਬਹੁਤ ਟਾਈਮ ਹੋ ਗਿਆ, ਹੋਰ ਤੋਂ ਬੱਚਾ ਨਹੀਂ ਲੈਂਦੇ। ਕਹਿੰਦੇ ਜਿੰਨੇ ਤੱਕ ਨੀਟੂ ਪਜਾਵਾਂਗੇ ਤੇ ਤੇਤੋਂ ਹੀ ਪਜਾਵਾਂਗੇ। ਇਹ ਬਾਈ ਵੀ
ਕੱਲ ਦੇ ਆਇਆ, ਲਿਆ ਨਹੀਂ ਕੋਈ।
ये भाई साहब भी नहीं, अपना ही खास आदमी है, बीकानेर का है, शौकीन आदमी, इतना शौकीन आदमी है।
ਇਹ
चार दांत नारो इन्हें पैंसठ हजार को बेचो पहली गुजराती ने। चार दांत नारा पैंसठ हजार का बिका भाई साहब का। परसों गांव में बताओ भाई।
ਗੰਗਾ ਸ਼ਹਿਰ ਬੀਕਾਨੇਰ।
गंगा शहर बीकानेर, पूरा एक नंबर का शौकीन आदमी है।
ਇਹ ਜਦ ਵੀ ਆਏ।